IRCC ਵੱਲੋਂ ਪੀਆਰ ਦੇਣ ਲਈ ਨਵੇਂ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਹੈ, ਜਿਸ ਨਾਲ ਪਰਿਵਾਰ ਸਮੇਤ ਮਿਲੇਗੀ ਪੀਆਰ। ਸਭ ਤੋਂ ਪਹਿਲਾਂ latestimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਕੈਨੇਡਾ ਵੱਲੋਂ ਹੈਲਥ ਕੇਅਰ ਵਰਕਰਸ ਦੀ ਡਿਮਾਂਡ ਪੂਰੀ ਕਰਨ ਲਈ ਹੈਲਥ ਕੇਅਰ ਵਰਕਰਸ ਲਈ ਨਵਾਂ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜਿਸ ਨਾਲ ਉਹਨਾਂ ਕੈਂਡੀਡੇਟਸ ਨੂੰ ਵੀ ਭਾਰੀ ਫਾਇਦਾ ਮਿਲੇਗਾ ਜਿਨ੍ਹਾਂ ਦਾ ਵਰਕ ਪਰਮਿਟ ਇਸ ਸਾਲ ਐਕਸਪਾਇਰ ਹੋਣ ਵਾਲਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ 7,66,000 ਇੰਟਰਨੈਸ਼ਨਲ ਸਟੂਡੈਂਟ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਇਸ ਸਾਲ ਐਕਸਪਾਇਰ ਹੋਣ ਵਾਲਾ ਹੈ, ਜਿਸ ਵਿੱਚ ਬਹੁਤ ਸਾਰੇ ਹੈਲਥ ਕੇਅਰ ਫੀਲਡ ਵਾਲੇ ਸਟੂਡੈਂਟਸ ਵੀ ਹਨ। ਪਰ ਹੁਣ ਉਹਨਾਂ ਨੂੰ ਇਸ ਪ੍ਰੋਗਰਾਮ ਨਾਲ ਥੋੜੀ ਰਾਹਤ ਮਿਲੇਗੀ, ਕਿਉਂਕਿ IRCC ਵੱਲੋਂ ਹੈਲਥ ਕੇਅਰ ਵਰਕਰਸ ਨੂੰ ਪੱਕੇ ਕਰਨ ਲਈ ਨਵੇਂ ਪ੍ਰੋਗਰਾਮ ਸ਼ੁਰੂ ਕੀਤੇ ਜਾ ਰਹੇ ਹਨ। IRCC ਨੇ ਜਾਣਕਾਰੀ ਦਿੰਦੇ ਦੱਸਿਆ ਹੈ ਕਿ 31 ਮਾਰਚ 2025 ਤੋਂ ਹੋਮ ਕੇਅਰ ਵਰਕਰਸ ਲਈ ਪਾਇਲਟ ਪ੍ਰੋਗਰਾਮ ਓਪਨ ਕੀਤਾ ਜਾ ਰਿਹਾ ਹੈ ਤੇ ਇਸ ਪਾਇਲਟ ਪ੍ਰੋਗਰਾਮ ਨਾਲ ਪਹਿਲਾਂ ਵਾਲੇ care giver permanent residency pathway ਨੂੰ ਰਿਪਲੇਸ ਕੀਤਾ ਜਾਵੇਗਾ, ਜੋ ਕਿ ਐਕਸਪਾਇਰ ਹੋ ਗਿਆ ਸੀ, ਉਸ ਨੂੰ ਹੁਣ ਦੁਬਾਰਾ ਓਪਨ ਕੀਤਾ ਜਾ ਰਿਹਾ ਹੈ ਇੱਕ ਨਵੇਂ ਤਰੀਕੇ ਨਾਲ। ਤੇ ਇਸ ਨਾਲ ਉਹ ਕੈਂਡੀਡੇਟਸ ਵੀ ਫਾਇਦਾ ਚੁੱਕ ਪਾਣਗੇ ਜੋ ਕਿ ਇਸ ਵਕਤ ਕੈਨੇਡਾ ਦੇ ਵਿੱਚ ਹਨ ਤੇ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ। ਤੇ ਇਸ ਨਾਲ ਫੋਰਨ ਹੋਮ ਕੇਅਰ ਵਰਕਰਸ ਨੂੰ ਵੀ ਫਾਇਦਾ ਮਿਲੇਗਾ, ਜੋ ਕਿ ਯੋਗਤਾ ਰੱਖਦੇ ਹੋਣਗੇ, ਉਹ ਕੈਨੇਡਾ ਅਰਾਈਵਲ ਤੇ ਹੀ ਪੀਆਰ ਲੈਣਗੇ, ਕਿਉਂਕਿ ਉਹਨਾਂ ਨੂੰ ਕੈਨੇਡਾ ਅਰਾਈਵਲ ਤੇ ਹੀ ਪੀਆਰ ਮਿਲੇਗਾ। ਹੁਣ ਗੱਲ ਕਰਦੇ ਹਾਂ ਕਿ ਇਹ ਨਵੇਂ ਪਾਇਲਟ ਪ੍ਰੋਗਰਾਮ ਰਾਹੀਂ ਯੋਗਤਾ ਕੌਣ-ਕੌਣ ਰੱਖਣਗੇ ਤੇ ਇਸ ਲਈ ਸ਼ਰਤਾਂ ਕੀ ਹਨ। ਸਭ ਤੋਂ ਪਹਿਲਾਂ ਕੈਂਡੀਡੇਟ ਕੋਲ 4 ਕੈਨੇਡਾ ਲੈਂਗੁਏਜ ਬੈਂਚਮਾਰਕ ਸਕੋਰ ਹੋਣੇ ਚਾਹੀਦੇ ਹਨ, ਮਤਲਬ ਕਿ ਜਿਹੜੀ ਇੰਗਲਿਸ਼ ਲੈਂਗੁਏਜ ਦਾ ਟੈਸਟ ਆ, ਉਹਦੇ ਵਿੱਚੋਂ 4 ਬੈਂਡ ਹੋਣੇ ਚਾਹੀਦੇ ਹਨ। ਦੂਜਾ, ਕੈਨੇਡਾ ਹਾਈ ਸਕੂਲ ਡਿਪਲੋਮੇ ਦੇ ਬਰਾਬਰ ਦੀ ਪੜ੍ਹਾਈ ਹੋਵੇ, ਮਤਲਬ ਜਿਹੜਾ ਕਿ ਕੈਨੇਡਾ ਦਾ ਹਾਈ ਸਕੂਲ ਦਾ ਡਿਪਲੋਮਾ, ਉਸ ਦੇ ਬਰਾਬਰ ਦੀ ਤੁਹਾਡੇ ਕੋਲ ਕੋਈ ਪੜ੍ਹਾਈ ਹੋਣੀ ਚਾਹੀਦੀ ਹੈ ਤੁਹਾਡੇ ਦੇਸ਼ ਵਿੱਚੋਂ। ਤੀਜਾ, ਰੀਸੈਂਟ ਹੋਮ ਕੇਅਰ ਵਰਕਰਸ ਦਾ ਐਕਸਪੀਰੀਅੰਸ ਹੋਵੇ। ਚੌਥਾ, ਹੋਮ ਕੇਅਰ ਜੌਬ ਦਾ full time job offer letter ਹੋਣਾ ਚਾਹੀਦਾ ਹੈ। ਇਸ ਸੰਬੰਧੀ ਹੋਰ ਜਾਣਕਾਰੀ ਤੁਸੀਂ ਪੰਜਾਬੀ ਦੇ ਵਿੱਚ www.latestimmigrationnews.com website ਤੇ ਚੈੱਕ ਕਰ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।